ਜੀ ਫੌਜੀ ਚੌਕ ਤੋਂ ਇਹ ਹੈ ਅੱਡੇ ਵਾਲੀ ਸਾਈਡ, ਇਹ ਹੈ ਤੁਹਾਡਾ ਬਰਨਾਲਾ ਬਾਈਪਾਸ, ਇੱਧਰ ਆ ਗਿਆ ਜੀ ਤੁਹਾਡਾ ਗੋਨਿਆਣਾ। ਤੇ ਮਹਿਣਾ ਚੌਂਕ ਦਾ ਜਿਹੜਾ ਹਾਲ ਦੇਖੋ, ਇੱਕ ਘੰਟੇ ਬਾਅਦ ਵੀ ਪਾਣੀ ਹੈ ਅਜੇ ਤੱਕ ਵੀ ਡਾਊਨ ਨਹੀਂ ਹੋਇਆ। ਇੱਕ ਘੰਟਾ ਬੀਤ ਜਾਣ ਦੇ ਬਾਅਦ ਵੀ ਡਾਊਨ ਨਹੀਂ ਹੋਇਆ। ਫਸ ਗਿਆ ਕਿ ਵੈਸੇ ਖੜੇ ਹੋ? ਇੱਕ ਘੰਟਾ ਬੀਤ ਜਾਣ ਦੇ ਬਾਅਦ ਵੀ ਪਾਣੀ ਦਾ ਇਹ ਆਲਮ ਹੈ ਕਿ ਹਜੇ ਤੱਕ ਪਾਣੀ ਡਾਊਨ ਨਹੀਂ ਹੋਇਆ ਜੀ। ਮਹਿਣਾ ਚੌਂਕ ਪੂਰਾ ਡੁੱਬ ਚੁੱਕਾ ਹੈ। ਤਾਂ ਦੇਖੋ ਫੌਜੀ ਚੌਕ ਹੈ, ਫੌਜੀ ਚੌਕ ਦੇ ਨਾਲ ਲੱਗਦਾ ਇਹ ਏਰੀਆ। ਫਿਲਹਾਲ ਮੇਨ ਰੋਡ ਤੋਂ ਪਾਣੀ ਡਾਊਨ ਹੋ ਚੁੱਕਾ ਹੈ, ਲੇਕਿਨ ਮਹਿਣਾ ਚੌਂਕ ਦਾ ਬਹੁਤ ਬੁਰਾ ਹਾਲ ਹੈ। ਫੌਜੀ ਚੌਂਕ ਤੋਂ ਬਾਅਦ ਹੁਣ ਤੁਹਾਨੂੰ ਹਾਲ ਦਿਖਾਉਣੇ ਆ ਜੀ ਹਨੂਮਾਨ ਚੌਂਕ ਦਾ, ਮੇਨ ਮਾਲ ਰੋਡ ਜੀ, ਮਾਤਾ ਸੀਤਾ ਮੰਦਿਰ ਵਾਲੀ ਗਲੀ। ਤੇ ਤਕਰੀਬਨ ਮੇਨ ਰੋਡ ਤੋਂ ਪਾਣੀ ਡਾਊਨ ਹੈ, ਲੇਕਿਨ ਮਾਲ ਰੋਡ ਦਾ ਸੀਨ ਤੁਹਾਨੂੰ ਦਿਖਾਉਂਦੇ ਆ ਜੀ। ਮਾਲ ਰੋਡ ਅਕਸਰ ਹੀ ਇਹ ਭਰਿਆ ਹੁੰਦਾ। ਮੇਨ ਚੌਂਕ ਤਾਂ ਥੋੜਾ ਜਿਹਾ ਉੱਚਾ ਹੋਣ ਕਰਕੇ ਥੋੜਾ ਬਚਿਆ, ਲੇਕਿਨ ਮਾਲ ਰੋਡ ਤੇ ਵੀ ਪਾਣੀ ਬਹੁਤ ਲੋ ਹੋ ਚੁੱਕਾ ਹੈ, ਤਕਰੀਬਨ ਬਹੁਤ ਘੱਟ ਹੈ ਹੁਣ ਤਾਂ। ਲੇਕਿਨ ਜਦੋਂ ਬਾਰਿਸ਼ ਪੈ ਰਹੀ ਹੋਊਗੀ ਤਾਂ ਬਹੁਤ ਜ਼ਿਆਦਾ ਹੋ ਸਕਦਾ ਹੈ, ਪਾਣੀ ਬਹੁਤ ਜ਼ਿਆਦਾ ਹੋਵੇ, ਪਰ ਫਿਲਹਾਲ ਰਾਹਤ ਹੈ। ਇੱਕ ਘੰਟੇ ਮੀਂਹ, ਇੱਕ ਡੇਢ ਘੰਟਾ ਮੀਂਹ ਹੋ ਗਿਆ ਹਟੇ ਨੂੰ, ਲੇਕਿਨ ਮੀਂਹ ਹਟਣ ਤੋਂ ਬਾਅਦ ਵੀ ਕੁਝ ਗਲੀਆਂ ਦਾ ਆਲਮ ਬਹੁਤ ਹੀ ਬੁਰਾ ਹੈ। ਜਿਵੇਂ ਕਿ ਬਠਿੰਡਾ ਦਾ ਮੇਨ ਮੁਲਤਾਨੀਆ ਰੋਡ ਕਾਫੀ ਨੀਵਾਂ ਹੋਣ ਕਰਕੇ ਡੁੱਬਿਆ ਰਹਿੰਦਾ ਹੈ। ਮਾਤਾ ਸੀਤਾ ਮੰਦਿਰ ਵਾਲੀ ਗਲੀ ਦਿਖਾ ਰਿਹਾ। ਇਹ ਮਾਲ ਰੋਡ ਹੈ। ਮਾਲ ਰੋਡ ਦੇ ਉਧਰਲੇ ਬੰਨੇ ਉਹ ਟਰੁੱਥਵੇ ਦਾ ਪ੍ਰੈਸ ਟਰੁੱਥਵੇ ਦਾ ਦਫ਼ਤਰ ਹੈ ਜੀ। ਔਰ ਇਧਰਲੀ ਸਾਈਡ ਪਾਣੀ ਘੱਟ ਹੈ। ਮਾਲ ਰੋਡ ਦੇ ਸਟੇਸ਼ਨ ਨੂੰ ਜਾਂਦਾ ਸੱਜੇ ਹੱਥ ਪਾਣੀ ਥੋੜਾ ਜ਼ਿਆਦਾ, ਸੱਜੇ ਹੱਥ ਪਾਣੀ ਬਹੁਤ ਜ਼ਿਆਦਾ ਤੁਹਾਨੂੰ ਦਿਖਾ ਰਿਹਾ। ਆਹ ਦੇਖੋ ਸੱਜੇ ਹੱਥ ਦੇ ਪਾਣੀ ਦਾ ਹਾਲ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਡੂੰਘਾ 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 ਪਾਣੀ ਹੈ, ਬਹੁਤ ਹੀ ਵੱਡਾ ਵੱਡਾ। ਦੇਖੋ ਮੋਟਰਸਾਈਕਲ ਕਿੰਨਾ ਡੁੱਬ ਕੇ ਆਉਂਦਾ। ਤੁਹਾਨੂੰ ਦਿਖਾ ਰਿਹਾ ਜੀ ਹਨੂਮਾਨ ਚੌਂਕ ਤੋਂ ਮੀਂਹ ਦੇ ਘੰਟਾ ਡੇਢ ਘੰਟਾ ਬੰਦ ਹੋਣ ਤੋਂ ਬਾਅਦ ਵੀ ਪਾਣੀ ਦਾ ਇਹ ਆਲਮ ਹੈ ਕਿ ਪਾਣੀ ਨਿਕਲ ਰਿਹਾ। ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲਦੀ ਹੈ ਤਸਵੀਰ ਮਾਲ ਰੋਡ ਤੋਂ ਤੁਹਾਨੂੰ ਨਜ਼ਰ ਕਰਾ ਰਿਹਾ। ਉਹ ਦੇਖੋ ਮਾਤਾ ਜੀ ਜਾ ਰਹੇ ਨੇ, ਤਕਰੀਬਨ ਢਾਈ ਢਾਈ ਤਿੰਨ ਤਿੰਨ ਫੁੱਟ ਪਾਣੀ ਹੈ, ਜਿਹਦੇ ਵਿੱਚ ਮੋਟਰਸਾਈਕਲ, ਗੱਡੀਆਂ ਤਕਰੀਬਨ ਬੰਦ ਵੀ ਹੋ ਜਾਂਦੀਆਂ। ਅਜੀਤ ਰੋਡ ਤੇ ਗਲੀ ਨੰਬਰ ਤਿੰਨ ਦੇ ਆਪੋਜੀਟ ਕੁਝ ਦਿਨ ਪਹਿਲਾਂ ਸੀਵਰੇਜ ਵਿਭਾਗ ਜਾਂ ਸ਼ਾਇਦ ਮੇਰਾ ਖਿਆਲ ਵਾਟਰ ਸਪਲਾਈ ਦਾ ਕੋਈ ਕਨੈਕਸ਼ਨ ਸੀ ਜਾਂ ਸੀਵਰੇਜ ਦਾ ਕੋਈ ਕਨੈਕਸ਼ਨ ਸੀ, ਜਿਸ ਦਾ ਇਹ ਕੰਮ ਪਟਾਈ ਕੀਤੀ ਗਈ। ਅਜੇ ਮਿੱਟੀ ਪੋਲੀ ਹੋਣ ਕਾਰਨ ਇਹ ਗੱਡੀ 'ਚ ਉਸ ਬੈਠ ਗਈ। ਇਸ ਨੂੰ ਗੱਡੀ ਨੂੰ ਕੱਢਦੇ ਹੋਏ, ਜਦੋਜਹਿਦ ਕਰਦੇ ਹੋਏ ਨੌਜਵਾਨ ਦੇਖੋ ਨਜ਼ਰ ਆ ਰਹੇ ਨੇ। ਮੈਂ ਤੁਹਾਡਾ ਆਪਣਾ ਗੋਪੀ ਜੀਰੇ ਵਾਲਾ।